ਪ੍ਰਧਾਨ ਸਰਦੂਲਗੜ੍ਹ ਬੀਕੇਯੂ ਸਿੱਧੂਪੁਰ। ਅਸੀਂ ਅੱਜ ਖੜ੍ਹੇ ਹਾਂ ਫਤਿਹਪੁਰ ਪਿੰਡ ਦੇ ਵਿੱਚ। ਇੱਥੇ ਜੀਤ ਸਿੰਘ ਦਾ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਜੀਤ ਸਿੰਘ ਦੇ ਨਾਂ ਦਾ ਬੰਦਾ ਹੈ। ਕੋਈ ਇਹਦੇ ਕੋਲ ਬਿੱਲ ਨਹੀਂ ਹੈਗਾ, ਕੋਈ ਕੋਲ ਪਰਮਿਸ਼ਨ ਨਹੀਂ, ਕੋਈ ਕੋਲ ਲਾਇਸੈਂਸ ਨਹੀਂ। ਆਪਦੀ ਵੀਡੀਓ ਵਾਇਰਲ ਕਰਕੇ ਪੇਜ ਬਣਾਇਆ ਹੋਇਆ ਹੈ, ਉਹ ਤੇ ਆਪਣੀ ਐਡ ਲਾਉਂਦਾ ਹੈ ਤੇ ਕੋਈ ਰਾਜਸਥਾਨ ਤੋਂ, ਕੋਈ ਗੰਗਾ ਨਗਰ ਤੋਂ, ਕੋਈ ਹਨੂੰਮਾਨਗੜ੍ਹ ਤੋਂ, ਦੂਰੋਂ ਦੂਰੋਂ ਕਿਸਾਨ ਹੈ ਜਿਹੜੇ ਉਹਦੇ ਆ ਕੇ ਜਾਲ 'ਚ ਫਸ ਰਹੇ ਹੈ। ਅੱਜ ਹਨੂੰਮਾਨਗੜ੍ਹ ਤੋਂ, ਫਿਰੋਜ਼ਪੁਰ ਤੋਂ ਉਧਰ ਜਿਹੜੇ ਕਿਸਾਨ ਆਏ ਹੈ, ਸਾਨੂੰ ਨਾਲ ਲੈ ਕੇ ਜਥੇਬੰਦੀ ਨੇ, ਸਿੱਧੂਪੁਰ ਜਥੇਬੰਦੀ ਅੱਜ ਇਹਦੇ ਨਾਲ ਗੱਲਬਾਤ ਕਰਨ ਵਾਸਤੇ ਆਏ ਸੀ। ਪਰ ਇਹਦਾ ਗੱਲਬਾਤ ਦਾ ਜਿਹੜਾ ਵਤੀਰਾ ਹੈ ਉਹ, ਕਿਉਂਕਿ ਸਾਨੂੰ ਪਤਾ ਲੱਗਿਆ ਵੀ ਪ੍ਰਸ਼ਾਸਨ ਨਾਲ ਇਹਦੀ ਗੰਢ ਪਏਗੀ, ਤਾਂ ਹੀ ਇਹਦੇ ਧੌਣ 'ਚ ਕਿੱਲਾ ਹੈਗਾ। ਅਸੀਂ ਗੱਲਬਾਤ ਕੀਤੀ ਵੀ ਸਾਡਾ ਇਹ ਕਰਕੇ 50,000 ਦਾ ਨੁਕਸਾਨ ਹੋਇਆ, 20 ਕਿੱਲੇ ਬਾਜਰਾ ਬੀਜਿਆ ਸੀ, ਕੋਈ ਛਿੱਟਾ ਨਹੀਂ ਲੱਗਿਆ। ਹਰੇਕ ਨੂੰ ਕਹਿ ਕੇ ਮੋੜ ਦਿੰਦਾ, ਕਹਿੰਦਾ ਮੈਂ 2 ਦਿਨਾਂ ਨੂੰ ਆਊਂਗਾ, ਤੁਹਾਡਾ ਮੌਕਾ ਦੇਖ ਕੇ ਹੱਲ ਕਰ ਦੂੰਗਾ, ਤੇ ਮੁੜ ਕੇ ਕੋਈ ਹੱਲ ਨਹੀਂ ਹੁੰਦਾ। ਤੇ ਭਗਵੰਤ ਮਾਨ ਸਰਕਾਰ ਨੂੰ, ਜਿਹੜੀ ਬੜੀ ਇਮਾਨਦਾਰ ਕਹਾਉਂਦੀ ਹੈ, ਉਸ ਨੂੰ ਵੀ ਸਾਡੀ ਬੇਨਤੀ ਹੈ। ਅਸੀਂ ਚੀਫ ਸਾਹਿਬ ਨਾਲ ਵੀ ਗੱਲ ਕਰੀ ਹੈ ਇੱਥੇ ਖੇਤੀਬਾੜੀ ਨਾਲ, ਉਹ ਵੀ ਇੱਥੇ ਕੋਈ ਅਧਿਕਾਰੀ ਨਹੀਂ ਆਇਆ ਖੇਤੀਬਾੜੀ ਦਾ। ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਕਿ ਬੜੀ ਇਮਾਨਦਾਰ ਕਹਾਉਂਦੀ ਹੈ ਤੇ ਇਹ ਜਿਹੜੀ ਲੁੱਟ ਖਸੁੱਟ ਕਰਨ ਵਾਲੀ ਕਿਸਾਨਾਂ ਦੀ, ਇਹ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਇਹਦੇ ਕੋਲ ਬੀਜ ਪਿਆ, ਹੁਣ ਵੀ ਵੇਚੀ ਜਾਂਦਾ ਹੈ, ਵੀ ਇਹ ਤੋਂ ਬਰਾਮਦੀ ਕੀਤੀ ਜਾਵੇ, ਪਰ ਖੇਤੀਬਾੜੀ ਇੱਥੇ ਕੋਈ ਕਿਸੇ ਮੁਲਾਜ਼ਮ ਨੇ ਕੋਈ ਆਉਣ ਦੀ ਖੇਚਲ ਨਹੀਂ ਕੀਤੀ। ਚੀਫ ਸਾਹਿਬ ਨੂੰ ਬੇਨਤੀ ਕਰੀ, ਪ੍ਰਸ਼ਾਸਨ ਇੱਥੇ ਆ ਕੇ ਬੈਠ ਗਿਆ, ਕੋਈ ਕਾਰਵਾਈ ਨਹੀਂ ਕਰੀ। ਜਿਹੜਾ ਪ੍ਰਸ਼ਾਸਨ ਹੈ, ਜੇ ਇੱਥੇ ਸਰਕਾਰਾਂ ਹੈ, ਉਹ ਮਿਲੀ ਭੁਗਤ ਹੈ, ਕਿਉਂਕਿ ਇਹਨਾਂ ਕੋਲ ਹਿੱਸੇ ਜਾਂਦੇ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੇ ਇਹ ਨਾ ਮਸਲਾ ਪੰਜ ਚਾਰਾਂ ਦੇ ਵਿੱਚ ਹੱਲ ਹੋਇਆ ਤਾਂ 25 ਤਰੀਕ ਨੂੰ ਸਾਡਾ ਪ੍ਰੋਗਰਾਮ ਜਿਹੜਾ ਚੀਫ ਸਾਹਿਬ ਦੇ ਦਫ਼ਤਰ ਮੂਹਰੇ ਹੋਊਗਾ, ਉਹਦਾ ਪ੍ਰਸ਼ਾਸਨ ਜ਼ਿੰਮੇਦਾਰ ਹੋਊਗਾ। ਜੇ ਨਾ ਤੇ ਕਾਰਵਾਈ ਹੋਈ ਤਾਂ ਸਾਨੂੰ 25 ਤਰੀਕ ਨੂੰ ਚੀਫ ਸਾਹਿਬ ਦੇ ਦਫ਼ਤਰ ਮੂਹਰੇ ਬੈਠਣ ਲਈ ਮਜਬੂਰ ਹੋਣਾ ਪਵੇਗਾ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਮਹਿਕਮਾ ਮੁਰਦਾਬਾਦ! ਮੁਰਦਾਬਾਦ! ਘਟੀਆ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ! ਧੰਨਵਾਦ ਜੀ।